ਉੱਚੀ।
ਬਾਪੂ, ਇੱਕ ਗੱਲ ਪੁੱਛਣੀ ਸੀਗੀ ਤੈਨੂੰ।
ਪੁੱਤ, ਭਾਵੇਂ ਦੋ ਪੁੱਛ।
ਪੁਰਾਣੇ ਸਮੇਂ ਵਿੱਚ ਖੇਤੀ ਚੰਗੀ ਸੀ ਜਾਂ ਹੁਣ ਖੇਤੀ 'ਚ ਫਰਕ ਹੈ?
ਪੁੱਤ, ਪੁਰਾਣੇ ਸਮੇਂ 'ਚ ਕਿਹੜੀ ਖੇਤੀ ਸੀ?
ਹਾਂ।
ਟੱਕਰਾਂ ਸੀਗੀਆਂ, ਸੜੇ ਵੇ ਬਲਦ ਪੁੱਤ ਸਾਰੀ ਸਾਰੀ ਦਿਹਾੜੀ ਕੁੱਟੀ ਜਾਣੇ।
ਠੀਕ ਆ। ਠੀਕ ਆ, ਅੱਛਾ।
ਕੇਰਾਂ ਕੀ ਹੋਇਆ, ਮੌਲਾ ਜਿਹਾ ਬਲਦ ਪੁੱਤ ਤੇ ਮੈਂ ਕੁੱਟ ਕੁੱਟ ਮਾਰਤਾ।
ਅੱਛਾ।
2 ਕਿੱਲਿਆਂ ਦਾ ਮੈਨੂੰ ਪਾਪ ਹੀ ਮਾਰ ਗਿਆ, ਗੁੱਲੀ ਡੰਡਾ ਹੀ ਹੋ ਗਿਆ ਪੁੱਤ।
ਅੱਛਾ, ਹੁਣ ਫਿਰ ਕੀ ਫਰਕ ਹੈਗਾ?
ਹੁਣ ਤਾਂ ਪੁੱਤ ਤਿੰਨ ਵਾਰੀ ਸਾਡੀ ਕਣਕ ਵਾਹ ਕੇ ਬੀਜੇ, ਸੁੰਡੀ ਪੈ ਗਈ, ਭਾਵੇਂ ਪੰਜ ਵਾਰੀ ਬੀਜ ਕੇ ਵਾਹ ਕੇ, ਸੁੰਡੀ ਕਿੰਨੀ ਮਰਜ਼ੀ ਪੈ ਜਾਏ ਪੁੱਤ।
ਉਹ ਤਾਂ ਫਿਰ ਸੰਦ ਸੰਦੇੜਾ ਹੈਗਾ ਨਾ।
ਹੁਣ ਤਾਂ ਪੁੱਤ ਥਾਂ ਥਾਂ 4x4 ਖੜਾ।
ਹਾਂ, ਤੇ ਫਿਰ ਪੁਰਾਣੇ ਸਮੇਂ ਵਿੱਚ ਖੁਰਾਕਾਂ ਦਾ ਤੇ ਕੀ ਫਰਕ ਸੀਗਾ?
ਓਹੋ ਪੁੱਤ, ਪੁਰਾਣੇ ਸਮੇਂ 'ਚ ਕਿਹੜੀ ਖੁਰਾਕ ਸੀਗੀ?
ਹਾਂ।
ਕੱਲਾ ਦੇਸੀ ਘਿਓ ਸੀ, ਥੱਲੇ ਦੀ ਪਤਲਾ ਹੋ ਹੋ ਨਿਕਲੀ ਜਾਂਦਾ ਸੀ ਪੁੱਤ।
ਠੀਕ ਆ, ਤੇ ਹੁਣ ਫਿਰ?
ਹੁਣ ਤਾਂ ਇਹ ਜੀ ਗੋਲੀ ਗੱਟਾ ਪੁੱਤ, ਜਿਹੜੀ ਖੁਰਾਕ ਆ ਨਾ ਗੋਲੀ ਗੱਟਾ ਆਈ ਵੀ, ਜੇ ਖਾ ਲੇ ਬੰਦਾ ਤੇ ਭਾਵੇਂ ਹਾਥੀ ਨੂੰ ਜੱਫਾ ਪਾ ਲੇ, ਇੰਨੀ ਤਗੜੀ ਖੁਰਾਕ ਆ ਪੁੱਤ।
ਹਾਂ, ਬੰਦਾ ਵੜ ਜਾਂਦਾ ਇੱਕ ਹੁਣ ਤਾਂ ਵਿੱਚ।
ਹੁਣ ਤਾਂ ਜੀਭ ਵਾਲੀ ਗੋਲੀ ਤੱਪੀ ਫਿਰਦੀ ਆ ਬੰਦੇ ਨੂੰ।
ਠੀਕ ਹੈ, ਤੇ ਇੱਕ ਗੱਲ ਹੋਰ ਪੁੱਛਣੀ ਸੀ।
ਪੁੱਛ ਪੁੱਤ ਪੁੱਛ।
ਇਹ ਜਿਹੜੀਆਂ ਹੁਣ ਬਿਮਾਰੀਆਂ ਹੈ ਪੁਰਾਣੇ ਸਮੇਂ ਤੇ ਹੁਣ ਕੀ ਫਰਕ ਹੈ ਇਹਨਾਂ ਦਾ?
ਪੁੱਤ ਲੈ ਬੜੀ ਤਗੜੀ ਗੱਲ ਪੁੱਛੀ।
ਹਾਂ ਹਾਂ।
ਪਹਿਲਾਂ ਤਾਂ ਗੱਲ ਚਨੂੜੇ ਲੜਦੇ ਹੁੰਦੇ ਸੀ ਆਮ, ਹੁਣ ਤਾਂ ਪੁੱਤ ਭੈਣ ਦਾ ਯਾਰ ਕੀੜਾ ਲੜਦਾ ਪੁੱਤ ਸਾਰਿਆਂ ਦੇ, ਕਿਸੇ ਦੇ ਕਾਹਦਾ ਕੀੜਾ।
ਠੀਕ ਆ। ਕੀੜਾ ਲੜਦਾ ਜੀ।
ਹੁਣ ਤੈਨੂੰ ਐ ਮੇਰਾ ਚੈਨਲ ਦਾ ਚੱਲ ਜੇ, ਇਹ ਵੀ ਪੁੱਤ ਕੀੜਾ ਹੀ ਐ।
ਹਾਂਜੀ। ਕੀੜੇ ਹੀ ਆ ਜੀ, ਹਾਂਜੀ।
ਕਿਸੇ ਦੇ ਬਾਹਰ ਜਾਣ ਦਾ ਕੀੜਾ, ਇਹ ਜਦੋਂ ਗੂਠਾ ਗਾਠ ਲੱਗ ਜਾਂਦਾ ਪੁੱਤ ਕੀੜਾ, ਇਹ ਮਰ ਜਾਂਦਾ ਹੈ।
ਹਾਂਜੀ। ਠੀਕ ਹੈ ਜੀ, ਤੇ ਗੱਲ ਇੱਕ ਹੋਰ ਆਈ ਆ ਮਨ 'ਚ ਵੀ ਪੁਰਾਣੇ ਮੁੰਡੇ ਕੁੜੀਆਂ ਤੇ ਹੁਣ ਦੇ ਮੁੰਡੇ ਕੁੜੀਆਂ 'ਚ ਫਰਕ ਦੱਸੋ ਬਾਪੂ।
ਪੁੱਛ ਪੁੱਤ। ਪੁੱਤ ਪੁਰਾਣੇ ਮੁੰਡੇ ਕੁੜੀਆਂ ਨਾ ਕੋਠੇ ਜਿੱਡੇ ਜਵਾਨ, ਇਕੱਠੇ ਖੇਡੀ ਜਾਂਦੇ ਸੀ, ਚਿੰਤਾ ਨਹੀਂ ਸੀ।
ਠੀਕ ਹੈ। ਹਾਂ, ਇਹ ਤਾਂ ਗੱਲ ਹੈਗੀ ਆ।
ਹੁਣ ਤਾਂ ਥਾਂ ਥਾਂ ਕੈਫੇ ਆ ਪੁੱਤ, ਅੱਗੇ ਤਾਂ ਉੱਲਾ ਉੱਲਾ ਮਾੜਾ ਮੋਟਾ ਹੀ ਹੁੰਦਾ ਸੀ।
ਅੱਛਾ।
ਹੁਣ ਤਾਂ ਭੈਣ ਦੇ ਯਾਰ ਮੁੜਦੇ ਨਹੀਂ, ਕੋਰਟ ਮੈਰਿਜ ਕਰਾ ਕੇ ਮੁੜਦੇ ਆ।
ਇਹ ਤਾਂ ਗੱਲ ਹੈਗੀ ਆ।
ਹੁਣ ਤਾਂ ਡਰ ਲੱਗਦਾ ਜਮਾਨੇ ਤੋਂ।
ਹਾਂ, ਇੱਕ ਗੱਲ ਹੋਰ ਆ।
ਪੁੱਛ ਪੁੱਤ, ਕਿੰਨੀਆਂ ਮਰਜ਼ੀ ਪੁੱਛ ਲੈ।
ਹਾਂ, ਵੀ ਪੁਰਾਣੇ ਸਮੇਂ ਆਸ ਗੁਆਂਢ ਚੰਗਾ ਸੀ ਜਾਂ ਹੁਣ ਚੰਗਾ?
ਪੁੱਤ ਆਹ ਬਹੁਤ ਸਿਰਾ ਗੱਲ ਪੁੱਛੀ ਆ।
ਹਾਂ, ਪੁਰਾਣੇ ਸਮੇਂ ਦਾ ਦੱਸ ਪਹਿਲਾਂ।
ਪੁਰਾਣੇ ਸਮੇਂ ਆਸ ਗੁਆਂਢ ਮੈਨੂੰ ਕਹਿੰਦਾ ਰਿਹਾ, ਬਾਪੂ ਦਾੜੀ ਰੱਖ ਲੈ।
ਹਾਂ।
ਭੈਣ ਦੇ ਯਾਰ ਨੇ ਕਿਸੇ ਨੇ ਆਏ ਨਹੀਂ ਕਿਹਾ, ਓਏ ਤੂੰ ਪੈਲੀ ਰੱਖ ਲੈ ਪੁੱਤ, ਮੈਂ ਸਾਰੀ ਪੈਲੀ ਖਾ ਗਿਆ, ਸਾਰੀ ਚੱਕਤੀ ਪੁੱਤ ਮੈਂ।
ਚੱਕਤੀ ਸਾਰੀ। ਤੇ ਹੁਣ ਵਾਲੇ ਫਿਰ?
ਬਸ ਹੁਣ ਜਿਹੜਾ ਸਮਾਂ ਪੁੱਤ, ਪੁਰਾਣਾ ਸਮਾਂ ਤਾਂ ਮੈਂ ਪਿੱਟਿਆ ਧੰਨ ਦੀ, ਹੁਣ ਮੈਂ ਭਾਵੇਂ ਬੁੜਾ ਹੀ ਆ, ਪਰ ਹੁਣ ਵਾਲੇ ਸਮੇਂ 'ਚ ਮੈਂ ਆਨੰਦ ਲਊਂਗਾ।
ਠੀਕ ਆ। ਹਾਂ। ਵੀ ਤੈਨੂੰ ਪੁਰਾਣੇ ਸਮੇਂ 'ਚ ਤੇ ਹੁਣ ਵਾਲੇ ਸਮੇਂ 'ਚ ਕਿਹੜਾ ਚੰਗਾ ਲੱਗਦਾ?
ਦੇਖ ਪੁੱਤ, ਪੁਰਾਣੇ ਸਮੇਂ ਜਿਹੜੇ ਬੁੜੇ ਹੁੰਦੇ ਸੀ ਨਾ, ਇੱਜ਼ਤਦਾਰ ਹੁੰਦੇ ਸੀਗੇ।
ਹਾਂ ਹਾਂ ਹਾਂ।
ਹੁਣ ਜਿਵੇਂ ਤੂੰ ਆ, ਐਡੇ ਕੁੱਤੇ ਲੋਕ ਹੋ ਗਏ, ਉਹ ਜਦੋਂ ਬੁੜੇ ਹੋਣਗੇ, ਹੁਣ ਬੁੜੇ ਹੁੰਦੇ ਫਿਰ ਕੁੱਤੇ ਹੀ ਹੋਣਗੇ ਪੁੱਤ।
ਕੁੱਤੇ ਹੀ ਹੋਣਗੇ।
ਹੁਣ ਤਾਂ ਸਮਾਂ ਬਾਹਲਾ ਮਾੜਾ ਹੈ।